ਹੇਜਦੀ ਹੈ ਬੱਚੇ?
ਹਾਂ।
ਪੂਰੇ ਸੱਠ ਥੱਲੇ
ਹਜਾਏ ਨੇ ਬਈ, ਹਜਾਏ ਨੇ ਪਹਿਲਾਂ।
ਥੱਲੇ ਕੱਢ ਲਾ ਕੋਲੇ, ਛੱਡ ਕੇ ਦੇਖਿਆ ਨਾ ਥੱਲੇ।
ਛੱਡ ਕੇ ਦੇਖ ਲੈ ਬੱਚੇ ਤਾਂ।
ਉਹ ਦੇਣੀ ਕਿੰਨੇ ਦੀ ਹੈ?
ਬਾਈ ਤਾਂ ਆਪਦੇ ਮੂੰਹ ਨਾਲ ਲਾ ਕੇ ਗਿਆ ਪੱਚੀ ਹਜ਼ਾਰ ਦੀ, ਪੱਚੀ
ਬਾਈ ਲਾ ਕੇ ਗਿਆ ਬਾਈ ਤੂੰ
ਨਹੀਂ ਨਹੀਂ, ਮੈਂ ਤਾਂ
ਹਜ਼ਾਰ ਦੀ,
ਹੈ?
ਇਹਨੂੰ ਕਿਹਾ ਸੀਗਾ, ਮੈਂ ਕਿਹਾ ਇੱਕੀ ਬਾਈ ਦੀ।
ਪੱਚੀ ਹਜ਼ਾਰ ਦੀ ਬੱਕਰੀ ਦੇਊਂਗਾ ਮੈਂ। ਹੁਣ ਵਿਕੀ ਜਾ ਖੜੀ ਆ ਹੁਣ।
ਅਗਲਾ ਨਹੀਂ ਮੰਨਦਾ ਬਾਬਾ, ਮੈਂ ਕੀ ਕਰਾਂ? ਇਹ ਨਹੀਂ ਮੰਨਦਾ, ਮੈਂ ਕੀ ਕਰਾਂ?
ਪੰਜ ਸੌ ਪਿੱਛੇ ਕੀ ਕਰਦਾ ਹੁਣ ਕਰਦਾ
ਤੀਹ ਹਜ਼ਾਰ ਦੀ ਬਾਈ, ਮੱਝ ਵਰਗੀ ਬੱਕਰੀ ਐ। ਥਣ ਤਾਂ ਚੈੱਕ ਕਰ।
ਕਿ ਪੁੱਛ ਲੈ ਇਹਨੂੰ।
ਕਰ ਲਿਆ ਮੈਂ ਕ-
ਕਰ ਲਿਆ ਨੇ ਸਾਰਾ ਕੁਝ ਚੈੱਕ।
ਕਰ ਲੈ ਥਾਣੇ ਨੇ ਚੈੱਕ ਮਾਰਾਂਗਾ ਧਾਰਾਂ।
ਥਣ ਚੈੱਕ ਕਰਕੇ ਤੇ ਮੈਂ ਆਵਾਜ਼ ਲਾਈ ਆ।
ਅੱਧੀ ਬੱਕਰੀ ਐ।
ਮੇਮਣੇ ਦੋ, ਦੋ ਮੇਮਣੇ ਆ ਅੰਦਰ ਆ, ਨਾਗਰੇ
ਕਿਹੜੇ ਕਿਹੜੇ ਨੇ?
ਆਹ ਦੋਨੇ ਜੀ ਨਗਰ।
ਮੇਮਣੇ ਆ ਦੋ, ਪੱਠ ਬੱਕਰਾ।
ਅੱਛਾ, ਮੰਗਦਾ ਬਾਬਾ ਕੀ ਐ?
ਮੰਗਦੇ ਤਾਂ ਸਤਾਈ ਹਜ਼ਾਰ ਐ। ਇਹਨੂੰ ਪੁੱਛ, ਵੇਚਣੀ ਤਾਂ ਦੱਸ ਦਿਆਂਗੇ,
ਸਹੀ ਵੇਚਣੀ ਕਿੰਨੇ ਦੀ ਐ?
ਸਹੀ ਤਾਂ ਤੁਸੀਂ ਦੱਸ ਦਿਓ,
ਤੁਸੀਂ ਜੇ
ਹੈਂ
ਤੁਸੀਂ ਦੱਸ ਦਿਓ, ਅਸੀਂ ਤੇ ਫੇਰ ਹੀ ਦੱਸਾਂਗੇ।
ਦੱਸੋਗੇ ਕੁਛ ਫੇਰ ਹੀ ਪਤਾ ਲੱਗੂਗਾ, ਹੁਣ ਫੇਰ ਰਾਹ ਪਾਉਂਗੇ ਜੇ ਕੋਈ ਗੱਲ।
ਵੀਰੇ, ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ। ਕਾਠ ਬਹੁਤ ਹੈ ਬੱਕਰੀ ਦਾ, ਕੱਦ ਵਾਲੀ ਬੱਕਰੀ ਐ।
ਕੱਦ ਇੰਨਾ ਕਿਸੇ ਦਾ ਬੱਕਰੀ ਦਾ ਦਿਖਾ ਦੇ।
ਥਣ ਥੁਣ ਚੈੱਕ ਕਰ,
ਪੁੱਛ ਪੁੱਛ ਇਹਨੂੰ ਪਾਸੇ ਕਰਕੇ ਪੁੱਛ ਲੈ ਇਹਨੂੰ।
ਨਹੀਂ, ਉਹ ਤਾਂ ਕਰ ਲਿਆ ਮੈਂ ਬਟੇਰੀ ਦੇ।
ਥਣ ਤਾਂ ਚੈੱਕ ਕਰ।
ਕਰ ਲਿਆ ਮੈਂ ਕ-
ਕਰ ਲਿਆ ਨੇ ਸਾਰਾ ਕੁਛ ਚੈੱਕ।
ਕਰ ਲੈ ਥਾਣੇ ਨੇ ਚੈੱਕ ਮਾਰਾਂਗਾ ਧਾਰਾਂ, ਕੱਢ ਲਈਆਂ ਧਾਰਾਂ
ਥਣ ਚੈੱਕ ਕਰਕੇ ਤੇ ਮੈਂ ਆਵਾਜ਼ ਲਾਈ ਆ ਤੁਹਾਨੂੰ।
ਇਹ ਇਹਨੂੰ
ਨੇ।
ਪਸੰਦ ਹੈ ਤੇਰੇ ਹੁਣ?
ਪਸੰਦ ਤਾਂ ਬੁੱਢੀ ਕਰਕੇ ਨਹੀਂ ਹੈਗਾ, ਉਵੇਂ ਤਾਂ ਪਸੰਦ ਹੈਗੀ ਹੈ।
ਬੁੱਢੀ ਕਿਉਂ?
ਬੁੜੀ ਨਹੀਂ ਹੈਗੀ, ਅੱਧੀ ਬੱਕਰੀ ਐ।
ਬੁੱਢੀ ਕੌਣ ਹੈ? ਅੱਧੀ ਬੱਕਰੀ ਆ, ਤੈਨੂੰ ਬੁੱਢੀ ਕੌਣ ਕਹਿੰਦਾ?
ਨਹੀਂ, ਬੱਕਰੀ ਬੁੜੀ ਨਹੀਂ ਹੈਗੀ, ਅੱਧੀ ਐ, ਲੈ ਨਾਲ ਐ।
ਹਾਂ, ਉਹ ਤੇਰੀ ਮਰਜ਼ੀ ਆ।
ਉਹ ਤੇਰੀ ਮਰਜ਼ੀ ਐ। ਕਿਉਂ ਜੀ?
ਹਾਂ,
ਸੇਵਾ ਚਾਹੀਦੀ ਐ, ਬੱਕਰੀ ਨਹੀਂ ਕਿਤੇ ਜਾਂਦੀ। ਚਾਰ ਪੰਜ ਸੂਏ ਬਿਨਾਂ ਦੰਦਾਂ ਵਾਲੀਆਂ ਸੂਪਾਂ ਦੀਆਂ ਨੇ।
ਹਾਂ, ਬਿਨਾਂ ਦੰਦਾਂ ਵਾਲੀਆਂ ਸੂਈ ਜਾਂਦੀਆਂ।
ਇਹਦੇ ਦੰਦ ਨੇ ਫੇਰ ਵੀ ਜਾੜਾਂ ਨੇ। ਨੁਕਸ ਨਹੀਂ, ਜੇ ਲਿਓਟੀ ਚ ਨੁਕਸ ਹੋਊ, ਬੱਕਰੀਆਂ ਚੱਡੇ ਤੋਂ ਲੱਤ ਚੱਕੂਗੀ।
ਦੂਰੇ ਦਾ
ਇਹ ਖੁਣ ਜਾ ਵੀ ਚੱਕਦੀ।
ਹਾਂ, ਐਖੜ ਉਹ ਨਹੀਂ ਕੋਈ ਇੰਨਾ।
ਮਾਲ ਵਾਲੀ ਬੱਕਰੀ ਆ ਯਾਰ ਇਹ ਤਾਂ।
ਐਕੜ ਲਾਇਆ ਹੀ ਨਹੀਂ ਕੋਈ। ਮਾਲ ਵਾਲੀ ਬੱਕਰੀ ਆ, ਐਕੜ ਲਾਇਆ ਹੀ ਨਹੀਂ ਰਹੀ।
ਲਾਈ ਬਾਬੇ ਝੋਲੇ ਲੈ ਪਾ ਦੇ। ਕਿਹੜੇ ਨੇ ਬੱਚੇ?
ਆਹ ਨਾਗਰੇ ਆ ਦੋਨੇ।
ਅੱਛਾ, ਸੂਈ ਨੂੰ ਕੈ ਦਿਨ ਹੋ ਗਏ?
ਸੂਈ ਨੂੰ ਇਹਨੂੰ ਹੋ ਗਏ ਦਸ ਦਿਨ ਹੋ ਗਏ।
ਹੇਜਦੀ ਹੈ ਬੱਚੇ?
ਹਾਂ।
ਪੂਰੇ ਸੱਠ ਥੱਲੇ
ਹਜਾਏ ਨੇ ਬਈ, ਹਜਾਏ ਨੇ ਪਹਿਲਾਂ।
ਥੱਲੇ ਕੱਢ ਲਾ ਕੋਲੇ, ਛੱਡ ਕੇ ਦੇਖਿਆ ਨਾ ਥੱਲੇ, ਤੋਰ ਕੇ
ਛੱਡ ਕੇ ਦੇਖ ਲੈ ਬੱਚੇ ਤਾਂ।
ਇਹਦਾ ਬੰਦਾ ਹੀ ਖੋਇਆ ਜਾਂਦਾ, ਜਦ ਦੇਖਿਆ ਇਹਦਾ ਬੰਦਾ ਖੋਇਆ ਜਾਂਦਾ ਤੜਕੇ ਦਾ।
ਬੱਕਰੀ ਤੋਰ ਕੇ ਵੀ ਦੇਖੀ ਆ ਇਹਨਾਂ ਬੰਦਾ।
ਉਹ ਪਰਾਂ ਟਲ।
ਆ ਗਿਆ ਬੰਦਾ ਤਾਂ ਆ ਗਿਆ ਉਹ।
ਓਏ ਬੰਦਾ ਤਾਂ ਆਤੀ ਤੇਰਾ। ਕੁਛ ਲਿਆ ਤੜਕੇ ਦਾ ਤੁਸੀਂ? ਕੁਛ ਨਹੀਂ ਲਿਆ ਹੈ? ਫਿਰ ਆ ਬੱਕਰੀ ਦੇਖ। ਓਰੇ ਆ ਜਾ
ਉਹ ਬਣ ਲਾਈ
ਓਏ, ਆਤੀ ਬੰਦਾ।
ਹੋਰ ਨੂੰ ਲਾਈ ਖੜਾ
ਫੋਨ ਤੇ ਗੱਲ ਫੇਰ ਕਰੀ ਯਾਰ ਜੇ ਤਾਂ।
ਕਰ ਲਾ।
ਅਰਸ਼
ਹਾਂਜੀ ਬਾਈ ਜੀ।
ਕਹਿ ਸਰਪੰਚ ਠੀਕ ਆ।
ਭਾਈ ਜੀ, ਦਲਵੀਰ, ਦਲਵੀਰ ਬਾਈ ਜੀ।
ਕਿੱਧਰ ਗਏ? ਕਿਵੇਂ ਦੂ ਵਿਚਾਰਾ ਗਰੀਬ ਆਦਮੀ ਲੈ ਕੇ ਆਇਆ ਗੱਡੀ ਚੜ ਕੇ। ਸਾਈ ਕੱਢ ਲਾਂ।
ਰਾਜੂ ਬਾਈ ਉਧਰ ਹੋ ਜਾਓ ਅੱਗੇ।
ਅੱਗੇ ਹੋ ਜਾਓ ਜੀ ਇੱਧਰ।
ਜਗਾਲਾ ਕਰਦੀ ਆ ਬੱਕਰੀ, ਕੀ ਕੋਈ ਮਾੜੀ ਆ? ਨੁਕਸ ਤਾਂ ਕੋਈ ਹੈ ਨਹੀਂ। ਉਹ ਲੈ ਭਾਈ,
ਵਿਚੋਲਾ ਬਣ ਕੇ
ਲੈ ਬਾਈ, ਉਹ ਵੀਹ ਹਜ਼ਾਰ ਕਹਿੰਦਾ ਤਾਂ।
ਨਹੀਂ ਬਾਈ, ਵੀਹ ਦੀ ਨਹੀਂ।
ਉਹ ਦੇਣੀ ਕਿੰਨੇ ਦੀ ਹੈ?
ਬਾਈ ਤਾਂ ਆਪਦੇ ਮੂੰਹ ਨਾਲ ਲੱਗ ਗਿਆ। ਪੱਚੀ ਹਜ਼ਾਰ ਦੀ, ਪੱਚੀ
ਬਾਈ ਲਾ ਕੇ ਗਿਆ ਬਾਈ ਤੂੰ
ਨਹੀਂ ਨਹੀਂ, ਮੈਂ ਤਾਂ
ਹਜ਼ਾਰ ਦੀ,
ਹੈ?
ਇਹਨੂੰ ਕਿਹਾ ਸੀਗਾ, ਮੈਂ ਕਿਹਾ ਇੱਕੀ ਬਾਈ ਦੀ।
ਪੱਚੀ ਹਜ਼ਾਰ ਦੀ ਬੱਕਰੀ ਦੇਊਂਗਾ ਮੈਂ।
ਪੱਚੀ ਹਜ਼ਾਰ
ਫਿਰ ਤੂੰ ਮੈਨੂੰ ਕਾਹਨੂੰ ਕੱਚਾ ਬਣਾਉਣਾ ਅਗਲੇ ਤੋਂ? ਸੱਚ ਤਾਂ ਦੱਸੋ ਨਾ, ਕਿਉਂ ਬਈ? ਮੈਨੂੰ ਤਾਂ ਕਹਿੰਦਾ ਬਾਈ ਵੀਹ ਬੂ ਦੀ ਜੇ ਦਿੰਦਾ ਲੈ ਲੈ।
ਦੋ ਆ ਬਾਈ ਮੇਮਣੇ ਵੀ ਦੋ ਆ, ਵੀਹ ਦੀ ਕਿਹੜਾ ਦੇ ਦੂਗਾ? ਦੋ ਮੇਮਣੇ ਆ ਭੈਣ ਨੇ ਦਸ ਹਜ਼ਾਰ ਦੇ ਮੇਮਣੇ ਆ, ਬੱਕਰੀ ਦਾ ਕੱਦ ਆ।
ਨਹੀਂ, ਬੱਕਰੀ ਦਾ ਕੱਦ ਬਹੁਤ ਹੈ, ਦਿਲ ਨਾਲ ਸੱਟ ਲਈਏ।
ਹਾਂ
ਚੱਲ ਲੈ ਲਓ, ਇੰਨੇ ਦੀ ਦਿੱਤਾ ਤਾਂ।
ਤੇਰੀ ਗੱਲ ਤੇ ਜ਼ਬਾਨ ਤੇ ਫੁੱਲ ਚਾੜਦੇ ਆ।
ਚੱਲ ਲੈਣੀ ਆ ਬੱਕਰੀ ਚੌਵੀ ਹਜ਼ਾਰ ਦੀ ਕੋਲ।
ਨਹੀਂ ਨਹੀਂ, ਇੰਨੇ ਦੀ ਤਾਂ ਵਡੇਰੀ।
ਖੜ ਫਿਰ ਹੁਣ ਤੂੰ ਭੱਜ ਨਾ।
ਉਹ ਨਹੀਂ ਯਾਰ, ਨਹੀਂ ਨਹੀਂ,
ਓ ਖੜ ਜਾ ਦੋ ਮਿੰਟ, ਓਏ ਖੜ ਦੋ ਮਿੰਟ। ਹੁਣ ਜੇ ਤੂੰ ਲੈਣੀ ਹੈ ਪੈਰ ਕੱਢ ਕੇ ਖੜ, ਜੇ ਬੱਕਰੀ ਲੈਣੀ ਹੈ ਪੈਰ ਕੱਢ ਕੇ ਖੜ। ਹੁਣ
ਹੁਣ ਐਵੇਂ ਦੱਸੋ, ਉਹ ਛੱਡੀ ਜਾਂਦਾ।
ਕੰਟਰੋਲ ਉਹਦੇ।
ਐ ਨਹੀਂ ਗੱਲ ਬਣਨੀ। ਆ ਜਾ ਨੇੜੇ, ਆ ਜਾ, ਆ ਜਾ ਨੇੜੇ।
ਨੇੜੇ ਹੀ ਆ ਮੈਂ ਤਾਂ, ਹੋਰ ਮੈਂ ਕਿੱਥੇ।
ਓਏ ਖੜ ਜਾ ਬਾਈ, ਦੋ ਮਿੰਟ ਖੜ ਜਾ। ਉਰੇ ਮੈਂ ਥੱਲੇ ਵਾਲੇ ਪਾਸੇ, ਓਏ ਥੱਲੇ ਆ, ਮੈਂ ਸੌਦਾ ਕਰਾ ਰਿਹਾ,
ਹੂੰ
ਸੌਦਾ ਕਰਾ ਰਿਹਾ ਬਾਈ।
ਬਾਈ ਯਾਰ ਕਰ ਲੈਣ ਦਿਓ ਸੌਦਾ ਤੁਸੀਂ ਆਪ ਯਾਰ।
ਓਏ ਸੌਦਾ ਕਰਾ ਰਿਹਾ।
ਠੀਕ ਹੈ ਠੀਕ ਹੈ, ਖੜੇ ਰਹੋ ਯਾਰ, ਸੌਦਾ ਕਰੋ, ਖੜੇ ਖੜੇ ਰਹੋ।
ਹਾਂ ਕਰੀਏ, ਕਰ ਦਈਏ, ਲੈ ਕਰਤੀ ਇਹ ਤਾਂ ਫਿਰ।
ਹਾਂ, ਨਹੀਂ, अब ਜ਼ਿਆਦਾ ਨਹੀਂ ਲਗਾਣੇ
ਲੈ ਯਾਰ, ਹੁਣ ਜ਼ਿਆਦਾ ਨਹੀਂ ਲਗਾਉਣੇ, ਹੁਣ ਉਹਨੂੰ ਕਿਵੇਂ ਮਾਰਾਂ?
ਬਾਈ। ਆ ਬਾਈ ਹਜ਼ਾਰ ਦਾ ਆਪਾਂ ਕਹਿਤਾ, ਬਿਲਕੁਲ ਜਾਇਜ਼ ਪੈਸੇ ਲਾਏ ਆਪਾਂ, ਗਲਤ ਨਹੀਂ ਲਾਏ ਹੈ।
ਬਾਈ ਤਾਂ ਤੁਸੀਂ ਲਾਇਆ ਸੀ
ਤੋ ਅਸੀਂ ਲਾਇਆ ਤਾਂ ਉਹੀ
ਇਹਨਾਂ ਨੇ ਲਾਇਆ ਬਾਈ।
ਬਾਈ, ਇਹਨਾਂ ਨੇ ਆਪ ਹੀ ਲਾਇਆ।
ਐ ਲਾਇਆ ਸੀ, ਸਹੀ ਲਾਇਆ ਪੈਸੇ।
ਉਹ ਲਾ ਅੰਦਰ ਰਾਜੂ।
ਉਹ ਜਾਗੋ ਤੁਸੀਂ।
ਵੀਰੇ ਐ ਬੱਕਰੀ ਨਹੀਂ ਮਿਲਣੀ,
ਮੈਂ ਤਾਂ ਕੋਈ ਮੈਂ ਤਾਂ ਵੇਚਣ ਵਾਲੀ ਗੱਲ ਕਰੀ ਆ।
ਵੀਰੇ ਐ ਬੱਕਰੀ ਨਹੀਂ ਮਿਲਣੀ। ਬੱਕਰੀ ਮਿਲੂਗੀ ਕਿਸੇ ਗੱਲ ਨਾਲ, ਇਹ ਕੋਈ ਮਖੌਲ ਦੀ ਘੱਗਰੀ ਤਾਂ ਹੈ ਨਹੀਂ।
ਭਈਆ ਪੈਸੇ ਦਿਲ ਕਰ ਦਿਲ ਖੋਲ ਕੇ ਲਾਏ ਆ ਪੈਸੇ।
ਜੇ ਤਾਂ ਬਾਈ ਲਾਤਾ ਫਿਰ ਮੇਰਾ ਵਿੱਚ ਵਿਚੋਲਾ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ। ਸਿੱਧੇ ਮੱਥੇ ਹੀ ਲੈ ਲਓ, ਕਿਉਂ ਜੀ? ਕੋਈ ਵੱਡੀ ਗੱਲ ਨਹੀਂ, ਸਾਨੂੰ ਤਾਂ ਰੱਬ ਹੋਰ ਦੇਊ। ਆਸ ਉਮੀਦ ਨਾਲ ਆਏ ਆ ਜਾਂ ਮੰਡੀ 'ਚ।
ਹੂੰ ਹੂੰ ਹੂੰ
ਬਾਈ ਦੀ ਤੈਨੂੰ ਦਿੱਤੀ ਤਾਂ ਫਿਰ ਇਹਨੇ ਹੈ ਨਹੀਂ।
ਨਹੀਂ, ਗੱਲ ਚੱਲੀ ਜਾਂਦੀ ਸੀਗੀ ਤਾਂ ਹੀ ਤਾਂ ਤੁਹਾਨੂੰ ਆਵਾਜ਼ ਹੀ ਮਾਰੀ ਸੀਗੀ।
ਲੈ ਚਲਾਓ ਜੀ, ਦਿਓ ਜੀ ਬਾਈ ਦੀ।
ਮੈਂ ਤਾਂ ਸਹੀ, ਮੈਂ ਤਾਂ ਵੇਚਣ ਵਾਲੀ ਗੱਲ ਹੀ ਕਰੀ ਐ। ਮੈਂ ਤਾਂ ਤੈਨੂੰ ਕਹਿਦਾ ਵੀ ਚੌਵੀ ਹਜ਼ਾਰ ਦੀ ਬੱਕਰੀ ਦਾ।
ਸਾਨੂੰ ਤਾਂ ਪੜੇ ਹੀ ਪਿਆ,
ਇਹ ਤਾਂ ਹੋਈ ਪਈ ਐ।
ਹੁਣ ਕੁਛ ਕਰਾਂ?
ਪਿਆ ਹੀ ਪਿਆ, ਕਰਨਾ ਹੀ ਪੈਣਾ।
ਜੇ ਤਾਂ ਉਹੀ ਭੱਜਦਾ ਤੇਰੀ ਮਰਜ਼ੀ ਹੈ, ਨਹੀਂ ਤੈਨੂੰ ਮਰਵਾਉਂਦਾ ਨਹੀਂ ਮੈਂ, ਤੈਨੂੰ ਮਰਵਾਉਂਦਾ ਨਹੀਂ।
ਨਹੀਂ, ਰੇਟ ਰੇਟ ਰਾਜੂ ਆਪਾਂ ਵੀ ਸਹੀ ਲਾਇਆ, ਕੋਈ ਗਲਤ ਨਹੀਂ ਲਾਇਆ।
ਸੌ ਰੁਪਇਆ ਤੈਨੂੰ ਛੋੜ ਵੀ ਕਰਾਉਂ।
ਪੰਜਾ ਸਿੱਕੇ ਨਾਲ ਨਹੀਂ ਮਹਿੰਗੀ ਹੁੰਦੀ ਵੱਡੇ ਭਾਈ, ਪੰਜਾ ਸਿੱਕੇ ਨਾਲ ਮਹਿੰਗੀ ਨਹੀਂ ਹੋਣੀ। ਨਹੀਂ, ਰੇਟ ਵੀ ਆਪਾਂ ਵੀ ਵੀਰੇ ਮਾੜਾ ਨਹੀਂ ਲਾਇਆ।
ਨਹੀਂ, ਆਪਾਂ ਵੀ ਫਿਰ ਵੇਚਣ ਵਾਲੀ ਗੱਲ ਹੀ ਕਰੀ ਐ।
ਕੋਈ ਇੰਨੀ ਮਤਲਬ ਵਡੇਰੀ ਹੈ ਤੇ ਜਵਾਨ ਬੱਕਰੀ ਹੁੰਦੀ ਨਾ ਰਾਜੂ ਤਾਂ ਆਪਾਂ ਦੇ ਦਿੰਦੇ।
ਆਪਾਂ ਕਿਹੜਾ ਕਹਿੰਦਾ ਇਹਦਾ ਤੋਂ ਕੋਈ ਲੱਖ ਦੋ ਲੱਖ ਮੰਗ ਲਿਆ ਹੈ। ਉਹ ਨਾਗਰੇ ਮੇਮਣੇ
ਦੇਈ ਦੀ ਜੇ ਤੂੰ ਲੈ ਲਾਂਗੇ ਬਸ, ਨਹੀਂ ਛੱਡ ਤੇ ਭੱਜ ਲਾ।
ਮੇਮਣੇ ਵੀ ਦੋ ਆ
ਨਹੀਂ, ਸਾਢੇ ਬਾਈ ਦੇ ਕਰ ਦੇ।
ਓਏ ਲੈ ਬਾਈ, ਓਏ ਸਾਢੇ ਬਾਈ ਹਜ਼ਾਰ ਦੀ ਦੇ ਯਾਰ। ਕਿਉਂ
ਚਾ ਬੱਕਰੀ ਤੇਈ ਹਜ਼ਾਰ ਦੀ ਖੋਲ।
ਨਹੀਂ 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 ਨਹੀਂ
ਵਿਕੀ ਜਾ ਖੜੀ ਆ ਹੁਣ।
ਅਗਲਾ ਨਹੀਂ ਮੰਨਦਾ ਬਾਬਾ, ਮੈਂ ਕੀ ਕਰਾਂ?
ਨਹੀਂ।
ਇਹ ਨਹੀਂ ਮੰਨਦਾ, ਮੈਂ ਕੀ ਕਰਾਂ?
ਖੜ ਓਏ, ਖੜ ਓਏ, ਬੱਕਰੀ ਜਾਊਗੀ ਕੋਈ ਹੋਰ ਲੈ ਕੇ ਜਾਊ, ਆਪਣੀ ਜ਼ਬਾਨ ਦਾ ਰਸ।
ਬੱਕਰੀ ਛੱਡੀ ਜਾਣਾ ਤੂੰ
ਗੱਲ ਸੁਣ ਲੈ, ਛੋੜ ਵੀ ਕਰਾਉ ਰਾ ਓਏ ਬਾਈ। ਹੋ ਗਈ ਤੇਈ ਹਜ਼ਾਰ ਦੀ ਚੱਕ, ਸੌ ਰੁਪਏ ਵੀ ਛੋੜ ਕਰੀ ਦੇ ਰੁਪਈਏ। ਘੰਟਾ ਹੋ ਗਿਆ ਮੇਰੇ ਯਾਰ।
ਘੰਟਾ ਕਿਹੜਾ ਤੜਕੇ ਦੇ ਇਹ ਬੱਕਰੀ ਬਾਈ ਯਾਰ
ਹਾਂ
ਬੱਕਰੇ ਬੱਚ- ਬੱਚੇ ਥੱਲੇ ਛੱਡ ਕੇ ਦੇਖ ਲਾ।
ਕੋਈ ਨਹੀਂ ਵੀਰੇ, ਤਸੱਲੀ ਹੈ ਤੇਰੀ, ਤੂੰ ਬੰਦਾ ਹੀ ਹੈ। ਤੇਈ ਹਜ਼ਾਰ ਦੀ ਬਾਈ, ਮੱਝ ਵਰਗੀ ਬੱਕਰੀ ਹੈ, ਕੋਈ ਟੁੱਟਵਾਂ ਚੱਡਾ ਨਹੀਂ, ਠੁਕਵੇਂ ਚੱਡੇ ਦੀ ਬੱਕਰੀ ਹੈ।
ਚਲੋ ਕੋਈ
ਲਿਆਓ ਜੀ ਪੈਸੇ ਦਈਏ।
ਪੈਸੇ ਤੁਹਾਡੇ ਖਾਤੇ 'ਚ ਪਾ।
ਜੇ ਨਗਦੀ ਪਾ ਦੇ ਯਾਰ ਖਾਤੇ 'ਚ, ਮੈਨੂੰ ਗਾਹਾਂ ਉਹ ਕਰਨੇ ਪੈਣਗੇ, ਨਗਦੀ ਦੇ ਦੇ ਯਾਰ।
ਨਹੀਂ, ਖਾਤੇ 'ਚ ਮਿਲਣਗੇ ਪੈਸੇ ਤਾਂ ਬਈ ਯਾਰ, ਮੈਂ ਤੈਨੂੰ ਤਾਂ ਹੀ ਤਾਂ ਕਿਹਾ ਸੀ ਖਾਤੇ 'ਚ ਮਿਲਣਗੇ ਪੈਸੇ।
ਹੈਂ,
ਉਹ ਤੂੰ ਖਾਤੇ 'ਚ ਕਰਾ ਲਾ ਯਾਰ।
ਐ ਕਰਦੇ ਆ, ਤੇਈ ਹਜ਼ਾਰ ਰੁਪਇਆ ਸਿੱਧੇ ਤੁਹਾਡੇ ਖਾਤੇ 'ਚ ਕਰ ਦਿੰਦੇ ਆ, ਠੀਕ ਹੈ? ਪੰਜ ਸੌ ਰੁਪਇਆ ਤੁਸੀਂ ਮੈਨੂੰ ਦੇ ਦਿਆ ਜੀ ਸਿੱਧਾ।
ਚੱਲ ਕਰ ਦੇ।
ਨੰਬਰ ਦੱਸ ਦਿਓ। ਸਹੀ ਕੋਣ ਕੇ ਤੇਈ ਸਿੱਧੇ ਖਾਤੇ 'ਚ ਕਰ ਦਾਂਗੇ ਮੈਂ।
ਤੇਈ ਦੀ ਹੋਈ ਹੈ ਬੱਕਰੀ।
ਹਾਂ ਹਾਂ, ਤੇਈ ਖਾਤੇ 'ਚ ਕਰ ਦਿੰਦੇ ਆ।
ਹਾਂ ਕਰਦੇ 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 ਕਰਦੇ, ਦੇ ਦੇ ਖਾਤਾ ਬਾਈ।
ਤੇਰਾ ਬੱਚੇ
ਪੱਠ ਨਾਲ
ਇਹਨੂੰ ਲੈ ਕੇ ਗਿਆ ਤਾਂ ਘਰੇ ਕਿਉਂ ਨੀ ਛੱਡ ਕੇ ਉਹਨਾਂ ਨੂੰ?
ਓਏ ਤੇਰੀ ਮਾਸੀ ਨੀ ਲੋਟ ਆਉਂਦੀ।
ਮਾਸੀ ਕਿਤੋਂ ਲੋਟ ਆਉਂਦੀ ਫਿਰ ਐਂ ਦੱਸ ਦੇ।
ਬੱਚਿਆਂ ਨੂੰ ਕਹੀਂ ਨਾ ਲੈ ਕੇ ਜਾਇਆ ਕਰ, ਬੱਚੇ ਤਾਂ ਹੀ ਤਾਂ ਲਿਆਉਣੇ ਪੈਂਦੇ ਨੇ। ਉੱਥੇ ਦੁੱਧ ਚੋਂ ਚੋਂ ਇਹ ਪੁਰਾਣੇ ਕਰਦੇ ਨੇ।
ਖਾਤਿਆਂ ਵਾਲਾ ਵੀ ਪੰਗਾ ਹੀ ਹੈ ਅਸਲ ਤਾਂ, ਨਗਦ ਪੈਸੇ ਹੋਣ ਜੇਬਾਂ 'ਚ।
ਆ ਨਹੀਂ, ਉਹ ਤਾਂ ਸਹੀ ਹੈ ਪਰ
ਛਿਹੱਤਰ ਪੰਜ ਸੌ ਅਠੱਤਰ।
ਆ ਲਾ ਬਾਈ, ਇਹ
ਆਪਦੇ ਦੇਖ ਲੈ ਕਰ ਪਹੁੰਚ ਕੇ ਖਾਤੇ ਤੇਰੇ ਜਾ ਕੇ।
ਲਾ ਦੇ ਤੂੰ ਕੋਈ ਹਿਸਾਬ ਨਾਲ ਇਹਦੇ ਚ ਲਾ ਕੇ ਨਾ ਨੰਬਰ
ਲਾਤਾ ਸੌਦਾ ਰਾਜੂ ਬਾਈ ਨੇ।
ਇਹਦੇ ਚ ਉਹ ਕਰ, ਨੰਬਰ ਤਾਂ ਕੱਟ
ਹੈਂ,
ਕੱਢ ਦੇਵਾਂ, ਲਾ ਦੇਵਾਂ।
ਕੱਢ ਕੇ ਦੇ।
ਬਹੁਤ ਰਾਜੂ ਬਾਈ ਸਤਿ
ਹਾਂ ਜੀ, ਸਤਿ ਸ੍ਰੀ ਅਕਾਲ। ਸਤਿ ਹੋਰ ਕਰਾਤਾ ਸੌਦਾ ਤਾਂ ਕਰਾਉਣੀ ਸੀ,
ਮੈਂ ਕਰਾਤਾ ਸੌਦਾ। ਵਾਹ ਜੀ ਵਾਹ ਜੀ,
ਆ ਫੋਨ ਪੇ
ਸੌਦੇ ਹੀ ਕਰਾਉਣ ਵਾਸਤੇ ਆਏ ਆ।
ਬੜਾ ਮਸ਼ਹੂਰ ਬੰਦਾ, ਪੰਜਾਬ ਦਾ ਨੰਬਰ ਇੱਕ ਬਣ ਗਿਆ ਰਾਜੂ ਬਾਈ। ਹੈਂ,
ਟਾਈਮ ਪਾਸ ਕਰਦੇ ਆ, ਫਿਰ ਵੀ ਚੰਗਾ ਨਹੀਂ ਸਮਝਦੇ ਲੋਕ।
ਨਹੀਂ ਨਹੀਂ,
ਆ ਲਓ ਜੀ,
ਹਾਂ
ਮੈਂ ਇਹ ਮੈਂ ਕਿਹਾ ਬਾਈ ਨੂੰ ਸਤਿ ਸ੍ਰੀ ਅਕਾਲ ਤਾਂ ਕਰੀਏ।
ਇਹ ਰੋ ਨੰਬਰ ਲਾ ਕੇ ਭੇਜ।
ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਜੀ।
ਆਹ ਫੋਨ ਦਾ ਤੇਰੇ ਵਾਲੇ ਚ ਹੀ ਕਰਾ ਲਾ, ਭਰੀ ਹੁਣ ਨੰਬਰ ਤੇਰਾ, ਤੇਰੇ ਵਾਲੇ ਚ ਹੀ ਕਰਾ ਲਾ, ਭਰੀ ਨੰਬਰ।